ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel, Facebook page ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਪਟਿਆਲਾ ਦੀ ਪੱਗ, ਜਿਹੜਾ ਆਪਾਂ ਪਹਿਲਾਂ ਲੜ ਲਗਾਵਾਂਗੇ, ਸਿਰ ਦੇ ਸੈਂਟਰ 'ਚ ਰੱਖ ਕੇ ਦੋਵੇਂ ਪੱਲੇ ਨੂੰ ਫੋਲਡ ਕਰਕੇ, ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਪਿੱਛੋਂ ਪਿੰਚ ਕਰਨਾ, ਜਿਹੜਾ ਆਪਾਂ ਅਗਲਾ ਲਗਾਵਾਂਗੇ, ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਖੁੱਲਦਾ ਥੱਲੇ ਰੱਖਾਂਗੇ ਜੀ, ਖੁੱਲਦਾ ਆਪਾਂ ਥੱਲੇ ਰੱਖਾਂਗੇ। ਇਹ ਇਹਨੂੰ ਅੱਖ ਇਹਨੂੰ ਥੱਲੇ ਖਿੱਚਣ ਤੋਂ ਬਾਅਦ ਲੜ ਨੂੰ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫੋਲਡ ਕਰਨ ਤੋਂ ਇਹ ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਲੜ ਨੂੰ ਆਪਾਂ ਸੈੱਟ ਕਰਕੇ ਲਾ ਲੈਣਾ। ਇਸ ਦੇ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ, ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ ਜੀ। ਜਿਹੜਾ ਆਪਾਂ ਅਗਲਾ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ, ਬੰਦ ਪਾਸਾ ਉੱਤੇ ਖੁੱਲਦਾ ਥੱਲੇ ਰੱਖਾਂਗੇ ਜੀ। ਖਿੱਚਣ ਤੋਂ ਬਾਅਦ ਇਹਨੂੰ ਅੱਖ ਤੱਕ ਖਿੱਚਾਂਗੇ, ਲੜ ਨੂੰ ਖਿੱਚਾਂਗੇ। ਖਿੱਚਣ ਤੋਂ ਬਾਅਦ ਉੱਤੋਂ ਦੱਬ ਕੇ ਲੜ ਨੂੰ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ, ਉੱਤੋਂ ਦੱਬਾਂਗੇ ਜੀ ਫਰੰਟ ਤੋਂ, ਇਹਨੂੰ ਲੜ ਨੂੰ ਲਗਾ ਦੇਵਾਂਗੇ। ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ ਜੀ। ਜੇ ਆਪਾਂ ਪੱਗ ਦੀ ਗੱਲ ਕਰੀਏ, ਪੱਗ ਹੈਗੀ ਸਾਢੇ ਸੱਤ ਮੀਟਰ ਕੱਪੜਾ, ਫੁੱਲ ਵੈਲ ਮਾਰ। ਤੇ ਇਹ ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਚੰਗੀ ਤਰ੍ਹਾਂ ਕਰਕੇ ਇੱਕ ਵਾਰ ਫਾਸਲਾ ਰੱਖ ਕੇ ਲੜ ਨੂੰ ਲਗਾ ਲੈਣਾ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ, ਇਹਨੂੰ ਬੰਦ ਪਾਸਾ ਉੱਤੇ ਖੋਲ੍ਹਦਾ ਥੱਲੇ ਰੱਖਾਂਗੇ, ਇਹਨੂੰ ਅੱਖ ਦਾ ਖਿੱਚਾਂਗੇ ਜੀ। ਅੱਖ ਦਾ ਖਿੱਚਣ ਤੋਂ ਬਾਅਦ ਲੜ ਨੂੰ ਆਪਾਂ ਸੈੱਟ ਕਰਕੇ ਤੋਂ ਦੱਬ ਕੇ ਫਰੰਟ ਵਾਲੇ ਨੂੰ ਫਰੰਟ ਵਾਲੇ ਨੂੰ ਘੁਮਾ ਕੇ ਲਗਾ ਦੇਵਾਂਗੇ ਜੀ। ਫਰੰਟ ਵਾਲੇ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਇਹ ਲੜ ਤੋਂ ਫਾਸਲਾ ਇੱਕ ਬਰਾਬਰ ਰੱਖ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ ਜੀ। ਫਾਸਲਾ ਇੱਕ ਬਰਾਬਰ ਰੱਖ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ। ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਬਾਜ ਫੇਰਨ ਤੋਂ ਬਾਅਦ ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਜਿਹੜਾ ਆਪਾਂ ਅਗਲਾ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ, ਬੰਦ ਪਾਸਾ ਉੱਤੇ ਖੁੱਲ੍ਹਾ ਥੱਲੇ ਰੱਖਾਂਗੇ ਜੀ। ਇਹਨੂੰ ਅੱਖ ਦਾ ਖਿੱਚਾਂਗੇ, ਇਹਨੂੰ ਅੱਖ ਦਾ ਖਿੱਚਾਂਗੇ। ਅੱਖ ਦਾ ਖਿੱਚਣ ਤੋਂ ਬਾਅਦ ਇਹ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਕਰਨ ਤੋਂ ਬਾਅਦ ਉੱਤੋਂ ਫਰੰਟ ਤੋਂ ਦੱਬ ਕੇ ਫੋਲਡ ਕਰ ਦੇਵਾਂਗੇ, ਲੜ ਨੂੰ ਫੋਲਡ ਕਰ ਦੇਵਾਂਗੇ। ਫੋਲਡ ਕਰਨ ਤੋਂ ਬਾਅਦ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ, ਉੱਤੋਂ ਦੱਬ ਕੇ ਫਰੰਟ ਤੋਂ ਇਹ ਲੜ ਨੂੰ ਆਪਾਂ ਲਗਾ ਦੇਵਾਂਗੇ। ਲੜ ਲਗਾਉਣ ਤੋਂ ਬਾਅਦ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲੜ ਨੂੰ ਲਗਾਉਣ ਤੋਂ ਬਾਅਦ ਇਹ ਲੜਾਂ ਦੇ ਵਿੱਚ ਆਪਾਂ ਬਾਜ ਫੇਰਾਂਗੇ। ਇਹ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸੈਟਿੰਗ ਕਰ ਲੈਣੀ ਹੈ ਜੀ ਬਾਕੀ ਪੱਗ ਦੀ।
ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਕੇ ਬੰਦ ਪਾਸੇ ਉੱਤੇ ਖੁੱਲ੍ਹਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਅੱਖ ਤੱਕ ਖਿੱਚਾਂਗੇ। ਅੱਖ ਤੱਕ ਖਿੱਚਣ ਤੋਂ ਬਾਅਦ ਇਹ ਲੜ ਨੂੰ ਆਪਾਂ ਫਰੰਟ ਵਾਲੀ ਨੂੰ ਫੋਲਡ ਕਰ ਦੇਵਾਂਗੇ। ਇਹ ਲੜ ਨੂੰ ਆਪਾਂ ਫਰੰਟ ਵਾਲੀ ਨੂੰ ਫੋਲਡ ਕਰ ਦੇਵਾਂਗੇ। ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਫਰੰਟ ਵਾਲੀ ਨੂੰ ਫੋਲਡ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਫਾਸਲਾ ਇੱਕ ਬਰਾਬਰ ਰੱਖ ਕੇ ਸਾਰੇ ਲੜਾਂ ਦਾ, ਛੇ ਲੜਾਂ ਦਾ, ਇਹ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਇਹ ਲੜ ਨੂੰ ਲਗਾ ਦੇਵਾਂਗੇ ਸੈੱਟ ਕਰਕੇ। ਜਿਹੜਾ ਆਪਾਂ ਛੇਵਾਂ ਲੜ ਲਗਾਇਆ, ਇਹਨੂੰ ਉੱਤੇ ਇਹਨੂੰ ਖੱਬੀ ਸਾਈਡੋਂ ਸੱਜੀ ਸਾਈਡੋਂ ਆਪਾਂ ਲੜ ਨੂੰ ਆਪਾਂ ਰੱਖਾਂਗੇ। ਜਿਹੜਾ ਆਪਾਂ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ, ਲੜ ਦੇ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਫਿਰਨ ਤੋਂ ਬਾਅਦ ਫਾਸਲਾ ਇੱਕ ਬਰਾਬਰ ਰੱਖਾਂਗੇ ਸਾਰੇ ਲੜਾਂ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ ਜ਼ਰੂਰ ਕਰਿਓ। ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਹਨਾਂ ਵੀਰਾਂ ਨੂੰ ਪਟਿਆਲੇ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਸਿਰ ਦੇ ਸੈਂਟਰ ਨੱਕ ਦੀ ਜੇਬ 'ਚ ਲਗਾਵਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਜਮਾਂ ਵੀ ਵਲ ਨਹੀਂ ਪੈਣ ਦੇਵਾਂਗੇ। ਇਹ ਲੜ ਨੂੰ ਆਪਾਂ ਦੋਵਾਂ ਪੱਲਿਆਂ ਨੂੰ ਫੋਲਡ ਕਰਕੇ ਇੱਕ ਪੂਣੀ ਕਰਕੇ ਇਹ ਲੜ ਦੇ ਵਿੱਚ ਆਪਾਂ ਲੜ ਨੂੰ ਆਪਾਂ ਸਾਫ਼ ਕਰਾਂਗੇ। ਸਾਫ਼ ਕਰਨ ਤੋਂ ਬਾਅਦ ਇਹਨੂੰ ਥੱਲੇ ਵਾਲਾ ਪਾਸਾ ਉੱਤੇ ਨੂੰ ਫੋਲਡ, ਉੱਤੇ ਵਾਲਾ ਪਾਸਾ ਥੱਲੇ ਨੂੰ ਫੋਲਡ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਉੱਤੋਂ ਵਲ ਕੱਢਾਂਗੇ ਛੇਵੇਂ ਲੜ 'ਚੋਂ। ਇਹਨੂੰ ਵਲ ਕੱਢਣ ਤੋਂ ਬਾਅਦ ਇਹਨੂੰ ਪੱਗ ਪੈਨ ਦੇ ਨੀਚੇ ਜੀ ਲਿਜਾ ਕੇ ਇਹਨੂੰ ਇਸਨੂੰ ਪੱਗ ਪੈਨ ਦੇ ਨੀਚੇ ਜੀ ਲਿਆ ਕੇ ਫਰੰਟ ਵਾਲੀ ਨੂੰ ਘੁਮਾ ਦੇਵਾਂਗੇ। ਫਰੰਟ ਵਾਲੀ ਨੂੰ ਘੁਮਾ ਦੇਵਾਂਗੇ ਜੀ। ਜੇ ਕਿਸੇ ਵੀਰ ਦਾ ਲੜ ਵੱਡਾ ਆ ਜਾਂਦਾ ਤਾਂ ਉਹ ਦੋ ਜਾਂ ਤਿੰਨ ਪੱਗ ਪੈਨ ਦੀ ਵਰਤੋਂ ਕਰ ਸਕਦੇ ਹੋ। ਦੋ ਜਾਂ ਤਿੰਨ ਪੱਗ ਪੈਨ ਦੀ ਵਰਤੋਂ ਕਰ ਸਕਦੇ ਹੋ। ਦੋ ਜਾਂ ਤਿੰਨ ਪੱਗ ਪੈਨ ਦੀ ਵਰਤੋਂ ਕਰ ਸਕਦੇ ਹਾਂ। ਇਹ ਲੜ ਨੂੰ ਆਪਾਂ ਉੱਥੇ ਹੀ ਦੱਬ ਦੇਵਾਂਗੇ। ਦੱਬਣ ਤੋਂ ਬਾਅਦ ਬਾਕੀ ਆਪਾਂ ਪੱਗ ਦੀ ਸੈਟਿੰਗ ਕਰ ਲੈਣੀ ਹੈ ਜੀ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਫੋਲੋ ਅਤੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਆਪਾਂ ਸਿਰ ਢੱਕਾਂਗੇ, ਦੋਵਾਂ ਪੱਲਿਆਂ ਨੂੰ ਫੈਲਾ ਕੇ, ਚਾਰੇ ਪਾਸੇ ਨੂੰ ਫੈਲਾ ਕੇ, ਫਰੰਟ ਤੋਂ ਦੱਬ ਕੇ ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ। ਇਹ ਲੜ ਨੂੰ ਆਪਾਂ ਚਾਰੇ ਪਾਸੇ ਨੂੰ ਘੁਮਾ ਕੇ ਲੜ ਨੂੰ ਲਗਾ ਲੈਣਾ ਹੈ ਜੀ। ਲੜ ਨੂੰ ਬਾਹਰ ਜਾਂ ਡਬਲ ਸ਼ੀਸ਼ੇ ਦੀ ਸਹਾਇਤਾ ਨਾਲ ਤੁਸੀਂ ਸਿਰ ਕਵਰ ਕਰ ਸਕਦੇ ਹੋ। ਆਪਾਂ ਡਬਲ ਸ਼ੀਸ਼ੇ ਸਹਾਇਤਾ ਨਾਲ ਫਰੰਟ ਖੱਬੀ ਸਾਈਡ ਤੋਂ ਆਪਾਂ ਪੇਚਾਂ ਦੀ ਸਫਾਈ ਕਰਾਂਗੇ ਚੰਗੀ ਤਰ੍ਹਾਂ। ਪੇਚਾਂ ਦੀ ਸਫਾਈ ਕਰ ਲੈਣੀ ਹੈ ਜੀ। ਆਪਾਂ ਸਿਰ ਜਿਹੜਾ ਉੱਤੋਂ ਨੰਗਾ ਹੈਗਾ, ਉਹ ਵੀ ਆਪਾਂ ਢੱਕ ਲਵਾਂਗੇ, ਕਵਰ ਕਰ ਲਾਂਗੇ। ਪੇਚਾਂ ਉੱਤੇ, ਉੱਤਲੇ ਪੇਚਾਂ 'ਚ ਆਪਾਂ ਸਫਾਈ ਕਰ ਲੈਣੀ ਹੈ ਜੀ। ਉਤਲੇ ਪੇਚਾਂ 'ਚ ਆਪਾਂ ਸਫਾਈ ਕਰ ਲੈਣੀ ਹੈ ਜੀ। ਸਫਾਈ ਕਰਨ ਤੋਂ ਬਾਅਦ ਲੜ ਨੂੰ ਆਪਾਂ ਸੈੱਟ ਕਰਕੇ ਸਾਰੇ ਲੜ ਨੂੰ ਸੈੱਟ ਕਰ ਲਵਾਂਗੇ। ਆਪਾਂ ਬਾਕੀ ਬਾਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ।
ਸੈਟਿੰਗ ਕਰਨ ਤੋਂ ਬਾਅਦ ਇਹ ਜਿਹੜਾ ਆਪਣਾ ਸਿਰ ਨੰਗਾ ਹੋਊਗਾ, ਤੁਸੀਂ ਡਬਲ ਸ਼ੀਸ਼ਾ ਵੀ ਕਵਰ ਕਰ ਸਕਦੇ ਹੋ। ਕਵਰ ਕਰਨ ਤੋਂ ਬਾਅਦ ਆਪਾਂ ਡਬਲ ਸ਼ੀਸ਼ਾ ਦੇਣਾ, ਉੱਤਲੇ ਪੇਚਾਂ ਸਫਾਈ ਕਰ ਲੈਣੀ ਹੈ ਜੀ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਉਤਲੇ ਪੇਚਾਂ ਸਫਾਈ ਕਰ ਕੇ ਇਹਦੇ ਵਿੱਚ ਕੋਈ ਵਲ ਨਾ ਰਵੇ ਨਾ ਇਹ 'ਚ। ਉਤਲੇ ਪੇਚਾਂ ਸਫਾਈ ਕਰ ਲੈਣੀ ਹੈ ਜੀ ਆਪਾਂ। ਆਪਾਂ ਇੱਧਰੋਂ ਸੱਜੀ ਸਾਈਡ ਤੋਂ, ਖੱਬੀ ਸਾਈਡ ਤੋਂ ਵੀ ਆਪਾਂ ਪੇਚਾਂ ਦੀ ਸਫਾਈ ਕਰ ਲੈਣੀ ਹੈ ਜੀ। ਪੇਚਾਂ ਦੀ ਸਫਾਈ ਕਰ ਲੈਣੀ ਹੈ। ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ, ਜਿਹੜਾ ਪਿੱਛੇ ਵਾਲਾ ਲੜ ਲਗਾਵਾਂਗੇ, ਦੋਵੇਂ ਪੱਲਿਆਂ ਨੂੰ ਫੋਲਡ ਕਰਕੇ ਇਹ ਪੂਣੀ ਕਰਕੇ ਲੜ ਨੂੰ ਆਪਾਂ ਸੈੱਟ ਕਰਕੇ ਬਰਾਬਰ ਰੱਖ ਕੇ ਲੜ ਨੂੰ ਪਿੱਛੋਂ ਦੱਬ ਦੇਵਾਂਗੇ। ਦੱਬਣ ਤੋਂ ਬਾਅਦ ਇਹ ਲੜ ਨੂੰ ਆਪਾਂ ਦੱਬ ਦੇਵਾਂਗੇ, ਦੱਬ ਦੇਵਾਂਗੇ ਲੜ ਨੂੰ। ਦੱਬਣ ਤੋਂ ਬਾਅਦ ਆਪਾਂ ਉੱਤੋਂ ਦੇਖਾਂਗੇ ਸਿਰ ਨੰਗਾ ਹੈ, ਕਵਰ ਕਰ ਲਵਾਂਗੇ। ਜੇ ਕਿਸੇ ਵੀਰ ਦਾ ਸਿਰ ਨੰਗਾ ਰਹਿੰਦਾ ਵੀ ਡਬਲ ਸ਼ੀਸ਼ੇ ਦੀ ਸਹਾਇਤਾ ਨਾਲ ਵੀ ਸਿਰ ਨੂੰ ਕਵਰ ਕਰ ਸਕਦੇ ਹੋ। ਸੱਜੀ ਸਾਈਡ ਕਿਸੇ ਵੀਰ ਦੇ ਵਲ ਪੈ ਜਾਂਦੇ ਹਨ, ਤੁਸੀਂ ਡਬਲ ਸ਼ੀਸ਼ਾ ਨਾਲ ਵਰਤੋਂ ਕਰ ਸਕਦੇ ਹੋ। ਬਾਕੀ ਆਪਾਂ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਕਮੈਂਟ ਕਰਕੇ ਜ਼ਰੂਰ ਤੁਹਾਨੂੰ ਪਟਿਆਲਾ ਸ਼ਾਹੀ ਪੱਗ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਧੰਨਵਾਦ। ਜਲਦ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।